ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਤਲਵੰਡੀ ਸਾਬੋ ਜਾ ਰਹੇ ਸੀ ਦਮਦਮਾ, ਤੇ ਰਸਤੇ 'ਚ ਬਾਗ ਲੱਗੇ ਹੋਏ ਜੀ ਅਮਰੂਦਾਂ ਦਾ। ਦੋ ਏਕੜ 'ਚ ਇੱਕ ਲੱਗਿਆ ਹੋਇਆ ਜੀ, ਅੱਧੇ ਏਕੜ 'ਚ ਇੱਕ ਲੱਗਿਆ ਹੋਇਆ ਜੀ ਕਿਸਾਨ ਕੋਲੇ। ਤੇ ਇੱਥੇ ਠੇਕੇਦਾਰ ਆ, ਠੇਕਾ ਲਿਆ ਹੋਇਆ ਬਾਈਆਂ ਨੇ ਦੋ ਏਕੜ ਦਾ। ਸਾਲ ਦੇ ਠੇਕੇ ਦੀ ਗੱਲ ਕਰੀਏ ਤਾਂ ਇੱਕ ਕਿੱਲੇ ਦਾ ਡੇਢ ਲੱਖ ਰੁਪਈਆ ਠੇਕਾ ਜੀ। ਹਿਸਾਰ ਸਫੈਦਾ ਵੈਰਾਈਟੀ ਹੈ, ਬਾਰਾਂ ਮਾਸੀਆ ਜਿਹਨੂੰ ਕਹਿ ਦਿੰਦੇ ਅਮਰੂਦ ਨੂੰ। ਤਾਂ ਬਾਈ ਕਹਿੰਦੇ ਵੀ ਸਾਨੂੰ ਖਰਚਾ ਖੁਰਚਾ ਕੱਢ ਕੇ ਆਮਦਨ ਹੋ ਜਾਂਦੀ ਹੈ, ਚੰਗੀ ਆਮਦਨ ਹੋ ਜਾਂਦੀ ਹੈ ਜੇ ਮੰਡੀ ਦਾ ਰੇਟ ਚੰਗਾ ਮਿਲ ਜੇ। ਸੋ ਕਿਸਾਨ ਵੀਰੋ, ਆਪਾਂ ਝੋਨਾ ਲਾਉਣੇ ਆ, ਨਰਮਾ ਲਾਉਣੇ ਆ, ਨਰਮਾ ਨਹੀਂ ਹੋ ਰਿਹਾਗਾ ਤਾਂ ਕਿੱਲਾ ਅੱਧਾ ਕਿੱਲਾ ਤੁਸੀਂ ਟਰਾਈ ਕਰ ਸਕਦੇ ਹੋ ਅਮਰੂਦ ਦਾ ਬਾਗ। ਹਿਸਾਰ ਸਫੈਦਾ ਵੈਰਾਈਟੀ ਹੈ, ਬਾਰਾਂ ਮਾਸੀਆ ਕਹਿ ਦਿੰਦੇ ਆ। ਬਾਗ ਦਾ ਤੁਹਾਨੂੰ ਵਿਜ਼ਿਟ ਕਰਾਵਾਂਗੇ ਤੇ ਠੇਕੇਦਾਰ ਨਾਲ, ਕਿਸਾਨ ਵੀਰ ਨਾਲ ਗੱਲਬਾਤ ਵੀ ਕਰਾਵਾਂਗੇ। ਵੀਡੀਓ 'ਚ ਬਣੇ ਰਹੋ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਨਰਮਾ ਹੋਵੇ ਤੇ ਫੇਰ ਹੀ ਆਪਾਂ ਨਰਮੇ ਹੋਣੋਂ ਹਟ ਕੇ ਜੀ ਸੁੰਡੀ ਦਾ ਅਟੈਕ ਜ਼ਿਆਦੇ ਹੋ ਗਿਆ ਤੇ ਕਿਸਾਨ ਵੀ ਟਰਾਈ ਕਰ ਸਕਦੇ ਆ ਕਿੱਲਾ ਅੱਧਾ ਕਿੱਲਾ ਬਾਗ ਲਾ ਕੇ, ਕਿੰਨੂਆਂ ਦਾ ਲਾ ਲਓ, ਅਮਰੂਦਾਂ ਦਾ ਬਾਗ ਲਾ ਲਓ, ਜ਼ਰੂਰ ਟਰਾਈ ਕਰਿਓ। ਖਰਚਾ ਖੁਰਚਾ ਕੱਢ ਕੇ, ਮਿਹਨਤ ਕੱਢ ਕੇ ਕਹਿੰਦੇ ਵੀ ਆਮਦਨ ਵਧੀਆ ਹੋ ਜਾਂਦੀ ਆ, ਤਾਂ ਹੀ ਅਗਲਾ ਡੇਢ ਲੱਖ ਕਿੱਲੇ ਦਾ ਠੇਕਾ ਭਰ ਰਿਹਾ ਬਈ। ਕਿਸਾਨ ਵੀਰ ਨਾਲ ਗੱਲਬਾਤ ਕਰਾਉਣੇ ਆ, ਸਪਰੇਅ ਕਰੀ ਜਾਂਦੇ ਐਨ ਪੀ ਕੇ। ਸੋ ਵੀਡੀਓ 'ਚ ਬਣੇ ਰਹੋ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Bawa P B zero ਤਿੰਨ Malwa। ਨਵੀਆਂ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਦਬਾ ਲਿਓ, ਨੋਟੀਫਿਕੇਸ਼ਨ ਮਿਲਦਾ ਰਹਿੰਦਾ ਜੀ। ਤਾਂ ਆਪਾਂ ਗੱਲਬਾਤ ਕਰਾਉਣੇ ਆ ਠੇਕੇਦਾਰ ਨਾਲ, ਵੀਡੀਓ 'ਚ ਬਣੇ ਹੋਣੇ ਆ। ਕਿਸਾਨ ਵੀਰ ਖੇਤ 'ਚ ਮੌਜੂਦ ਆ ਸਾਡੇ ਨਾਲ, ਜਿਹੜੇ ਮਾਲਕ ਆ, ਉਹਨਾਂ ਨੂੰ ਆਪਾਂ ਪੁੱਛਦੇ ਆ ਕਿੰਨੇ ਟਾਈਮ 'ਚ ਬਾਗ ਤਿਆਰ ਹੋ ਜਾਂਦਾ, ਕਿੰਨੇ ਟਾਈਮ 'ਚ ਫਲ ਦੇਣ ਲਈ ਬੂਟਾ ਤਿਆਰ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਜੀ?
ਬਾਈ ਜੀ, ਮੇਰਾ ਨਾਮ ਹੈ ਕੁਲਦੀਪ ਸਿੰਘ।
ਠੀਕ ਹੈ ਜੀ। ਪਿੰਡ ਜੀ?
ਪਿੰਡ ਬੁਰਜ ਮਾਨਸਾ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ ਜੀ। ਤਲਵੰਡੀ ਦੇ ਵੀ ਨੇੜੇ ਰਹਿ ਜਾਂਦਾ ਆਪਣਾ ਪਿੰਡ, ਤੇ ਇਧਰ ਮੌੜ ਮੰਡੀ ਦੇ ਨੇੜੇ ਰਹਿ ਜਾਂਦਾ ਜੀ।
ਤੇ ਬਾਈ ਜੀ, ਕਿੰਨਾ ਸਮਾਂ ਹੋ ਗਿਆ ਜੀ ਇਹ ਬਾਗ ਲੱਗੇ ਨੂੰ?
ਬਾਈ ਜੀ, ਆਪਾਂ ਨੂੰ ਛੇ ਸਾਲ ਹੋ ਗਏ ਆਪਣੇ ਬਾਗ ਲੱਗੇ ਨੂੰ।
ਛੇ ਸਾਲ ਹੋ ਗਏ।
ਹਾਂਜੀ ਬਾਈ ਜੀ।
ਤੇ ਕਿਹੜੀ ਵੈਰਾਈਟੀ ਆ ਬਾਈ ਜੀ ਇਹ?
ਇਹ ਬਾਈ ਜੀ ਹਿਸਾਰ ਸਫੈਦਾ ਹੈਗਾ।
ਹਿਸਾਰ ਸਫੈਦਾ ਜੀ।
ਹਾਂਜੀ ਬਾਈ ਜੀ।
ਤੇ ਕਿੰਨੇ ਟਾਈਮ 'ਚ ਫਲ ਲਈ ਤਿਆਰ ਹੋ ਜਾਂਦੀ ਵੈਰਾਈਟੀ?
ਇਹ ਬਾਈ ਤੀਜੇ ਸਾਲ ਪੂਰਾ ਵਧੀਆ, ਮੰਨ ਲਾ ਆਪਦੀ ਆਮਦਨ ਪੂਰੀ ਮੋੜਨ ਲੱਗ ਜਾਂਦਾ, ਜਿੰਨਾ ਪੱਟਾ ਪੱਟਾ ਕਰਦੇ ਆ, ਤੀਜੇ ਸਾਲ ਸਾਰਾ ਖਰਚਾ ਮੋੜ ਦਿੰਦਾ ਹੈ।
ਹਾਂਜੀ, ਠੀਕ ਹੈ ਬਾਈ। ਤੇ ਦਿਖਾ ਦਿਖਾਓਗੇ ਫਲ ਵੀ ਬੂਟੇ ਤੇ?
ਸਾਰਿਆਂ ਨੂੰ ਹਾਂਜੀ ਹਾਂਜੀ ਬਾਈ, ਆਹ ਦੇਖੋ ਹਿਸਾਰ ਸਫੈਦੇ ਦਾ ਫਰੂਟ ਆ ਗਿਆ, ਬਹੁਤ ਸੋਹਣਾ ਹੈਗਾ ਨਾ। ਸਾਰਿਆਂ ਨੂੰ ਵੱਡੀ ਗੱਲ ਆ ਗਈ ਜਿਹੜਾ ਬਾਈ ਜਿਹੜਾ ਹਿਸਾਰ ਸਫੈਦੀ ਕਾਮਯਾਬ ਆ ਜ਼ਿਆਦਾ, ਕਿਉਂ ਇਹ ਫਰੂਟ ਵਗੈਰਾ ਵਧੀਆ ਲੈਂਦਾ ਗਾ, ਇੱਕ ਸਫਾਈ ਬਹੁਤ ਹੁੰਦੀ ਹੈਗੀ, ਫਰੂਟ ਇਹਦਾ ਚਮਕਦਾਰ ਹੁੰਦਾ ਹੈਗਾ।
ਠੀਕ ਹੈ ਬਾਈ ਜੀ। ਤੇ ਜਿਵੇਂ ਹੁਣ ਗੱਲ ਕਰੀਏ ਬਾਈ ਜੀ ਨਰਮੇ ਨੁਰਮੇ ਹੁਣੋਂ ਹਟ ਗਏ, ਜੇ ਬਾਗ ਅਗਲਾ ਲਾਵੇ ਤਾਂ ਟਰਾਈ ਕਰੇ ਕਿਸਾਨ ਵੀਰ ਕੋਈ?
ਬਾਈ ਜੀ ਅਹ ਬਾਗ ਤਾਂ ਨਰਮੇ ਨਾਲੋਂ ਸੌ ਗੁਣਾ ਚੰਗਾ ਗਿਆ, ਕਿਉਂਕਿ ਫਰੂਟ ਦੋ ਵਾਰੀ ਲੈਂਦਾ ਪਹਿਲਾਂ ਤਾਂ ਇਹ ਸਾਲ 'ਚ।
ਠੀਕ ਹੈ ਜੀ। ਸਾਲ 'ਚ ਦੋ ਵਾਰੀ ਫਰੂਟ ਲੈਂਦਾ।
ਹਾਂਜੀ, ਬਾਕੀ ਠੇਕੇ ਤੇ ਲੱਗਣ ਦੀ ਕੋਈ ਦਿੱਕਤ ਨਹੀਂ ਆਉਂਦੀਗੀ। ਜੇ ਆਪਾਂ ਮੰਡੀਕਰਨ ਆਪ ਕਰਨਾਗਾ, ਜਿਹੜਾ ਹਿਸਾਰ ਸਫੈਦਾ ਹੈਗਾ ਮੰਡੀ 'ਚ ਵੀ ਵਧੀਆ ਵਿਕਦਾ ਹੈਗਾ, ਰੇਟ ਵੀ ਆਪਾਂ ਨੂੰ ਵਧੀਆ ਮਿਲ ਜਾਂਦਾ ਇਹ ਚੀਜ਼।
ਅੱਛਾ ਜੀ। ਤੇ ਮੰਡੀ ਦਾ ਕੀ ਰੇਟ ਮਿਲਦਾ ਜੀ?
ਮੰਡੀ ਦਾ ਵੀਰੇ ਜਿਵੇਂ ਹੁਣ ਸਿਆਲ ਦਾ ਜਾਂ ਫਰੂਟ ਆ ਜਿਹੜਾ, ਉਹ ਤਾਂ ਪੈਂਤੀ ਰੁਪਏ ਤੀਹ ਰੁਪਏ ਇੰਨੇ ਤਾਂ ਲੱਗਦੀ ਹੈ ਘੱਟ ਤੋਂ ਘੱਟ।
ਠੀਕ ਹੈ ਜੀ।
ਹਾਂਜੀ।
ਤੇ ਠੇਕੇ ਦੀ ਗੱਲ ਕਰੀਏ ਜੀ, ਕਿੰਨਾ ਕੁ ਠੇਕਾ?
ਠੇਕਾ ਵੀਰੇ ਮੰਨ ਲਾ ਸਟਾਰਟ ਹੋ ਜਾਂਦਾ ਡੇਢ ਲੱਖ ਤੋਂ ਲੈ ਕੇ ਢਾਈ ਲੱਖ ਤੱਕ ਵੀ ਚੱਲ ਜਾਂਦਾ, ਜੇ ਆਪਾਂ ਵਧੀਆ ਸੰਭਾਲ ਕਰੇ ਇਹਦੀ, ਖਾਦ ਵਗੈਰਾ ਸਹੀ ਦਿੰਦੇ ਆ, ਵਗੈਰਾ ਉਹ ਜੀ ਆਉਂਦਾ ਹੈਗਾ ਤਾਂ ਉਹ ਜੀ ਆਪਾਂ ਨੂੰ ਰੇਟ ਘੱਟ ਜਾਂਦਾ।
ਪਰ ਏਕੜ ਦਾ? ਹਾਂਜੀ ਹਾਂ। ਵੀ ਜੇ ਕੋਈ ਕਿਸਾਨ ਵੀਰ ਲਾਉਣਾ, ਕਿੱਲਾ ਅੱਧਾ ਕਿੱਲਾ ਲਾ ਸਕਦਾ ਹੈ।
ਹਾਂਜੀ ਹਾਂਜੀ ਬਾਈ ਜੀ, ਜ਼ਰੂਰ ਟਰਾਈ ਕਰੋ। ਜੇ ਆਪਾਂ ਲਾਵਾਂਗੇ ਆਪਾਂ ਨੂੰ ਫੇਰ ਹੀ ਪਤਾ ਲੱਗੂਗਾ ਇਹ ਚੀਜ਼ਾਂ ਬਾਰੇ।
ਫੇਰ ਹੀ ਪਤਾ ਲੱਗੂਗਾ ਜੀ, ਬਾਕੀ ਮਿਹਨਤ ਕੱਢ ਕੇ ਫੇਰ ਵੀ ਕੁਛ ਨਾ ਕੁਛ ਪੱਲੇ ਪੈਂਦਾ ਜੀ।
ਹਾਂਜੀ ਹਾਂਜੀ, ਮਿਹਨਤ ਜ਼ਰੂਰੀ ਹੈ, ਕਿਉਂ ਕੇਰਾ ਫਰੂਟ ਬੂਟਾ ਕੋਈ ਵੀ ਤਿਆਰ ਕਰਕੇ ਆਪਾਂ ਜਦੋਂ ਸੰਭਾਲ ਲਿਆ, ਇਸ ਤੋਂ ਬਾਅਦ ਕੋਈ ਆਮਦਨ ਦੇਣ ਲੱਗ ਜਾਂਦਾ ਆਪਣੇ ਆਪ ਹੀ।
ਹਾਂਜੀ
ਠੇਕੇਦਾਰ ਵੀ ਮੰਨ ਲਾ ਸਾਡੇ ਜਿਹੜੇ ਇੱਧਰ ਠੇਕੇਦਾਰ ਲੈਂਦੇ ਹੈਗੇ, ਖਰਚਾ ਸਾਰਾ ਸਾਂਭ ਸੰਭਾਲ ਵੀ ਉਹ ਆਪ ਕਰਦੇ ਆ ਬਈ ਪੂਰੀ ਚੰਗੀ ਤਰ੍ਹਾਂ।
ਹਾਂਜੀ। ਠੀਕ ਹੈ ਬਾਈ ਜੀ।
ਠੇਕੇਦਾਰ ਵੀ ਚੰਗੇ ਆ ਸਾਡੇ ਸਾਰੇ ਇੱਧਰ। ਜਿਵੇਂ ਆ ਬਾਈ ਜੀ ਹੁਣ ਸਪਰੇਅ ਕਰੀ ਜਾਂਦੇ ਨੇ ਇੱਧਰ ਆਪ, ਹੁਣ ਮੰਨ ਲਾ ਇਹਨਾਂ ਨੇ ਸਪਰੇਅ ਆਪ ਕਰਨੀ ਆ ਸਾਰੀ, ਇਹ ਇਹ ਠੇਕੇਦਾਰ ਆ ਜਿਵੇਂ।
ਹਾਂਜੀ। ਇੱਧਰ ਐਨਪੀਕੇ ਸਪਰੇਅ ਕਰ ਰਹੇ ਆ।
ਹਾਂਜੀ ਹਾਂਜੀ ਬਾਈ, ਇਹ ਬੂਟਿਆਂ ਦੀ ਸੰਭਾਲ ਹੀ ਇਹ ਚੀਜ਼ਾਂ ਨੇ, ਇਹ ਚੀਜ਼ਾਂ ਹੀ ਬੂਟਿਆਂ ਨੂੰ ਮੰਨ ਲਾ ਲਾਈਫ ਟਾਈਮ ਵੀ ਥੋੜਾ ਜਿਹਾ ਵੱਧ ਜਾਂਦਾ ਇਹਦੇ ਨਾਲ।
ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
ਓਕੇ ਬਾਈ, ਧੰਨਵਾਦ ਜੀ, thank.
ਤਾਂ ਕਿਸਾਨ ਵੀਰੋ, ਕਿਸਾਨ ਵੀਰ ਨਾਲ ਗੱਲਬਾਤ ਕਰਾਈ, ਤੁਹਾਨੂੰ ਬਾਗ ਦਾ ਵਿਜ਼ਿਟ ਕਰਾ ਰਹੇ ਆ। ਅਮਰੂਦ ਦਾ ਸਾਈਜ਼ ਦੇਖ ਲਓ। ਹਿਸਾਰ ਸਫੈਦਾ ਇਹ ਵੈਰਾਈਟੀ ਆ, ਬਾਰਾਂ ਮਾਸੀ ਆ। ਡੇਢ ਲੱਖ ਰੁਪਿਆ ਸਾਲ ਦਾ ਠੇਕਾ ਗਾ ਤੇ ਮਿਹਨਤ ਮੂਹਨਤ ਕੱਢ ਕੇ ਚੰਗੀ ਆਮਦਨ ਹੋ ਜਾਂਦੀ ਹੈ। ਫਲ ਦੇਖ ਸਕਦੇ ਹੋ। ਸੋ ਜੋ ਵੀ ਕਿਸਾਨ ਵੀਰ ਬਾਗ ਟਰਾਈ ਕਰਨਾ ਚਾਹੁੰਦੇ ਆ, ਕਿੱਲਾ ਅੱਧਾ ਕਿੱਲਾ ਲਾ ਕੇ ਜ਼ਰੂਰ ਦੇਖਣ। ਤਾਂ ਅਗਲੀ ਵੀਡੀਓ 'ਚ ਮਿਲਦੇ ਆ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।